ਜਲੰਧਰ ਦੀ ਗੀਤਾ ਕਲੋਨੀ ਵਿੱਚ ਆਪ ਉਮੀਦਵਾਰ ਪਵਨ ਕੁਮਾਰ ਟੀਨੂੰ ਦੇ ਹੱਕ ਵਿੱਚ ਹੋਇਆ ਭਾਰੀ ਇਕੱਠ। ਬਾਰਾਂ ਪਰਿਵਾਰਾਂ ਨੇ ਕਾਂਗਰਸ ਤੇ ਬਸਪਾ ਨੂੰ ਅਲਵਿਦਾ ਕਹਿ ਕੇ ਪਵਨ ਕੁਮਾਰ ਟੀਨੂੰ ਦੀ ਅਗਵਾਈ ਹੇਠ ਆਪ ਦਾ ਪੱਲਾ ਫੜਿਆ। ਜਲੰਧਰ ਦੀ ਗੀਤਾ ਕਲੋਨੀ ਵਿੱਚ ਵੈਸਟ ਇਲਾਕੇ ਦੇ ਐਕਸ ਸਰਵਿਸਮੈਨ ਕੋਆਰਡੀਨੇਟਰ ਅਵਤਾਰ ਸਿੰਘ, ਸਾਬਕਾ ਜੇਈ ਪੰਜਾਬ ਰਾਜ ਪਾਵਰਕਾਮ ਦੀ ਅਗਵਾਈ ਹੇਠ ਆਮ ਆਦਮੀ ਪਾਰਟੀ ਦੇ ਉਮੀਦਵਾਰ ਸ਼੍ਰੀ ਪਵਨ ਕੁਮਾਰ ਟੀਨੂੰ ਦੇ ਹੱਕ ਵਿੱਚ ਭਾਰੀ ਇਕੱਠ ਕੀਤਾ ਗਿਆ। ਇਸ ਮੌਕੇ ਮਹਿੰਦਰ ਭਗਤ ਇੰਚਾਰਜ ਵੈਸਟ, ਰੋਬਿਨ ਸਾਂਪਲਾ, ਗੁਰਮੀਤ ਸਿੰਘ, ਸਤਵਿੰਦਰ ਸਿੰਘ, ਪ੍ਰਭਦਿਆਲ ਲਲਿਆ, ਚਰਨਜੀਤ ਸਿੰਘ ਚੰਨੀ ਤੇ ਅਵਤਾਰ ਸਿੰਘ ਐਕਸ ਸਰਵਿਸਮੈਨ ਕੋਆਰਡੀਨੇਟਰ ਨੇ ਕਿਹਾ ਕਿ ਲੋਕ ਸਭਾ ਦੀਆਂ ਚੋਣਾਂ ਵਿੱਚ ਆਮ ਆਦਮੀ ਪਾਰਟੀ ਦੇ ਉਮੀਦਵਾਰ ਸ਼੍ਰੀ ਪਵਨ ਕੁਮਾਰ ਟੀਨੂੰ ਨੂੰ ਵੈਸਟ ਇਲਾਕੇ ਵਿੱਚੋਂ ਭਾਰੀ ਲੀਡ ਤੇ ਭਾਰੀ ਬਹੁਮਤ ਨਾਲ ਜਿਤਾ ਕੇ ਅਸੈਂਬਲੀ ਵਿੱਚ ਭੇਜਿਆ ਜਾਵੇਗਾ। ਜਲੰਧਰ ਤੋਂ ਪੱਤਰਕਾਰ ਮਨਜੀਤ ਮਾਨ ਦੀ ਵਿਸ਼ੇਸ਼ ਰਿਪੋਰਟ।
ਸੁਖਵਿੰਦਰ ਸਿੰਘ ਜੀ, ਸੰਜੀਵ ਭਗਤ ਜੀ, ਬੱਬਲ ਜੀ ਔਰ ਮੇਰੇ ਭਾਈ ਸਾਹਿਬ, ਜਿਹਨਾਂ ਦਾ ਘਰ ਅਸੀਂ ਗ੍ਰਹਿ ਵਿਖੇ ਅਸੀਂ ਸਾਰਾ, ਅਵਤਾਰ ਸਿੰਘ, ਜਿਨ੍ਹਾਂ ਨੇ ਬੜਾ ਪ੍ਰਯਾਸ ਕਰਕੇ, ਮੈਂ ਦੇਖ ਰਿਹਾ, ਬੜਾ ਅੱਛਾ ਖੂਬਸੂਰਤ ਇੰਤਜ਼ਾਮ ਕੀਤਾ ਹੈ ਸਾਰੇ ਸਾਥੀ।
ਅਹੁਦੇਦਾਰ ਸਾਹਿਬਾਨ, ਮੇਰੇ ਭਰਾ, ਭੈਣ, ਵੀਰਾਂ, ਸਭ ਨੂੰ ਮੈਂ ਇੱਥੇ ਜਿਹੜਾ ਹੈਗਾ ਆਇਆ ਸਭ ਨੂੰ ਜੀ ਆਇਆਂ ਆਖਦਾ ਹਾਂ। ਤੇ ਨਾਲ ਹੀ ਮੈਂ ਇਹ ਬੇਨਤੀ ਕਰਾਂਗਾ ਕਿ ਜਿਹੜੀ ਆਮ ਆਦਮੀ ਪਾਰਟੀ ਆ, ਇਹ ਕਿਉਂ ਹੋਂਦ ਚ ਆਈ?
ਇਹ ਹਲਕਾ ਇੰਚਾਰਜ ਬਣੇ ਨੇ ਜਲੰਧਰ ਵੈਸਟ ਦੇ, ਰੋਬਿਨ ਸਾਂਪਲਾ ਜੀ, ਗੁਰਮੀਤ ਸਿੰਘ ਜੀ, ਜੇਈ ਸਾਹਿਬ ਤੇ ਇੱਥੇ ਸਾਰੇ ਹੀ ਸਤਿਕਾਰਯੋਗ ਸਾਥੀਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਭੀਮ, ਜੈ ਭਾਰਤ।